ਪੰਜਾਬ ਰੇਰਾ ਦੇ ਚੇਅਰਮੈਨ ਜਿਹੜੇ ਅੱਜ ਤੋਂ ਸਾਲ ਪਹਿਲਾਂ ਹੀ ਡਿਸੰਬਰ 2022 ਚ ਸਪੈਸ਼ਲੀ ਹੈਂਡ ਪਿਕਟ ਅਪਾਇੰਟਡ ਫॉर 5 ইয়ারਸ ਭਾਈ ਅਰਵਿੰਦ ਕੇਜਰੀਵਾਲ ਐਂਡ ਭਗਵੰਤ ਬਾਦ ਉਹਨਾਂ ਤੋਂ ਮਿੰਟੋਸ ਕੰਟਾ ਚ ਰਾਤ ਦੇ ਨੇਰੇ ਚ ਅਸਤੀਫਾ ਲੈ ਲਿਆ ਗਿਆ ਅੰਦਰਲੀ ਖਬਰ ਕੀ ਹੈ ਅੰਦਰਲੀ ਖਬਰ ਇਹ ਹੈ ਕਿ ਇਹ ਜਿਹੜੇ ਆਪ ਦੇ ਆਪ ਨੂੰ ਕਹਿੰਦੇ ਅਸੀਂ ਕੱਟਰ ਇਮਾਨਦਾਰ ਵੈਸੇ ਤੋਂ ਦੁਨੀਆ ਜਾਣਦੀ ਹੈ ਕਿ ਇਹਨਾਂ ਤੋਂ ਬੇਈਮਾਨ ਤੇ ਇਹਨਾਂ ਤੋਂ ਵੱਧ ਕਰਪਸ਼ਨ ਸ਼ਾਇਦ ਅੱਜ ਕੋਈ ਨਹੀਂ ਕਰ ਰਿਹਾ ਇਹੀ ਕਾਰਨ ਹੈ ਕਿ ਇਹਨਾਂ ਦਾ ਮੰਤਰੀ ਜੈਨ ਸੁਸੋਧਿਆ ਸੰਜੇ ਸਿੰਘ ਹੁਣ ਇਹਨਾਂ ਦੇ ਆਲਾ ਕੇਜਰੀਵਾਲ ਦਾ ਵੀ ਨੰਬਰ ਲੱਗਣ ਨੂੰ ਫਿਰਦਾ ਜਿਹੜੀ ਐਕਸਾਈਜ਼ ਦਾ ਘੁਟਾਲਾ 400 ਕਰੋੜ ਦੇ ਨੇੜੇ ਤੇੜੇ ਦਾ 338 ਕਰੋੜਾਂ ਦਾ ਪੰਜਾਬ ਚ ਵੀ ਉਹਨਾਂ ਲੋਕਾਂ ਨੇ ਐਕਸਾਈਜ਼ ਦੀ ਲੁੱਟ ਕੀਤੀ ਹੈ ਜੇ ਦੋਮਾ ਦਾ ਜੋੜ ਲਾ ਲੀਏ ਤੇ ਕੋ ਹਜ਼ਾਰ ਕਰੋੜ ਬਣਦਾ ਮਗਰ ਚਲੋ ਮੈਂ ਇਸ ਗੱਲ ਤੇ ਨਹੀਂ ਜੀ ਦੀ ਅਪਾਇੰਟਮੈਂਟ 2022 ਚ ਡਿਸੰਬਰ ਦੇ ਮਹੀਨੇ ਹੋਈ ਸੀ ਜਿਹੜਾ ਬਹੁਤ ਹੀ ਨੇੜੇ ਦਾ ਬੰਦਾ ਅਰਵਿੰਦ ਕੇਜਰੀਵਾਲ ਦਾ ਮੰਨਿਆ ਜਾਂਦਾ ਹੈ ਕਿ ਦਿੱਲੀ ਦਾ ਅਫਸਰ ਉਹਨੂੰ ਲਿਆ ਕੇ ਪੰਜਾਬ ਦੇ ਰੇੜਾ ਦਾ ਚੇਅਰਮੈਨ ਬਣਾਤਾ ਜਿਹੜੀ ਪੰਜਾਬ ਰੀਅਲ ਏਸਟੇਟ ਰੈਗੂਲੇਟਰੀ ਅਥਾਰਟੀ ਆ ਉਸ ਮੇਲੇ ਵੀ ਬੜਾ ਰੌਲਾ ਪਿਆ ਕਿ ਇਹ ਦਿੱਲੀ ਦੇ ਲੋਕਾਂ ਨੂੰ ਲਿਆ ਲਿਆ ਪੰਜਾਬ ਤੇ ਕਿਉਂ ਬਣਾ ਬਿਠਾਇਆ ਜਾ ਰਿਹਾ ਐਜੂਕੇਸ਼ਨ ਬੋਰਡ ਦੇ ਚੇਅਰਮੈਨ ਵੀ ਲਾਏ ਆ ਬੜੇ ਇਹੋ ਜਿਹੇ ਕਈ ਆਪਸ਼ਨ ਨੇ ਜਿਹੜੇ ਦਿੱਲੀ ਤੇ ਰਹਿਣ ਵਾਲੇ ਆ ਜਾਂ ਬਾਹਰ ਯੂਪੀ ਦੇ ਆ ਜਿਵੇਂ ਐਮਪੀ ਵੀ ਨੇ ਉਹਨਾਂ ਨੂੰ ਪੰਜਾਬ ਚੋਂ ਬਣਾਤਾ ਉਹਨਾਂ ਨੂੰ ਪੰਜਾਬ ਦਾ ਕੱਖ ਨਹੀਂ ਪਤਾ ਇਹ ਸਿਰਫ ਤੇ ਸਿਰਫ ਇਸ ਲਈ ਲਾਏ ਗਏ ਸਨ ਕਿਉਂਕਿ ਇਹ ਮਨੀ ਕਲੈਕਸ਼ਨ ਇੱਕ ਇਨਾਂ ਦਾ ਤੁਸੀਂ ਕਹਿ ਲਓ ਇਹਨਾਂ ਦੇ ਏਜੰਟ ਸਨ ਰੌਲਾ ਪੈਂਦਾ ਔਰ ਇਹ ਗੱਲ ਸਚਾਈ ਵੀ ਆ हौली हौली कि ਇਹਨਾਂ ਦੇ ਪੀਏ ਨੂੰ ਕਹਿੰਦੇ ਫੜ ਲਿਆ ਈਡੀ ਨੇ ਔਰ ਹੌਲੀ-ਹੌਲੀ ਉਹ ਸਚਾਈ ਸਾਹਮਣੇ ਆਊਗੀ ਕਿ ਕਿਵੇਂ ਇਹ ਪੈਸੇ ਕਲੈਕਟ ਕਰਨ ਤੋਂ ਜਿੰਨੇ ਡਿਵੈਲਪਰ ਨੇ ਅੰਦਰ ਖਾਤੇ ਮੈਨੂੰ ਮਿਲਦੇ ਸੀ ਕਿ ਜਦ ਤੱਕ ਆ ਸਤਿਆਗੋਪਾਲ ਦੀ ਸੇਵਾ ਨਾ ਹੋ ਜੇ ਜਦ ਤੱਕ ਪੈਸੇ ਨਾ ਦਿੱਤੇ ਜਾਣ ਕੋਈ ਕੰਮ ਹੁੰਦਾ ਨਹੀਂ ਇਹ ਕੱਟੜ ਇਮਾਨਦਾਰਾਂ ਨੂੰ ਮੈਂ ਪੁੱਛਣਾ ਚਾਹੁੰਨਾ ਭਗਵੰਤ ਮਾਨ ਨੂੰ ਕਿ ਆ ਅਰਬਨ ਡਿਵੈਲਪਮੈਂਟ ਵਿਭਾਗ ਵੀ ਤੁਹਾਡੇ ਕੋਲ ਆ ਜੋ ਹਾਲਾਤ ਜੇਲਾ ਚ ਬਣੇ ਆ ਜਾਂ ਹੋਰ ਲਾਅ ਐਂਡ ਆਰਡਰ ਦੇ ਬਣੇ ਆ ਜਾਂ ਪੁਲਿਸ ਦੇ ਬਣੇ ਆ ਮੈਂ ਉਹਨਾਂ ਦੀ ਗੱਲ ਨਹੀਂ ਕਰਦਾ ਇਹ ਤਾਂ ਅਰਬਨ ਡਿਵੈਲਪਮੈਂਟ ਥੋਡੇ ਥੱਲੇ ਕੋਈ ਕਲੋਨੀ ਨਹੀਂ ਪਾਸ ਹੁੰਦੀ ਜਦ ਤੱਕ ਤੁਹਾਨੂੰ ਧੂਪ ਨਾ ਬੁਖਾ ਦੇਣ ਤੁਹਾਡੀ ਸੇਵਾ ਨਾ ਕਰ ਦੇਣ ਕਿ ਇਹੀ ਕਾਰਨ ਬਣਿਆ ਕਿ ਹੁਣ ਈਡੀ ਨੇ ਦਾ ਪੀਏ ਫੜ ਲਿਆ ਛਾਪੇ ਮਾਰੀ ਹੋਈ ਐ ਤੇ ਬੜੀ ਛੇਤੀ ਇਹ ਪਰਦਾ ਫਾਸ਼ ਹੋਣ ਲੱਗਾ ਤਦੇ ਮਿੰਟਾਂ ਸੈਕਿੰਟਾਂ ਚ ਜਿਹਨੂੰ ਤੁਸੀਂ 5 ਸਾਲ ਲਈ ਲਾਇਆ ਸੀ ਉਹਦਾ ਸਾਲ ਬਾਅਦ ਅਸਤੀਫਾ ਲੈ ਲਿਆ ਔਰ ਮਿੰਟੋਸ ਕੈਂਟਾ ਉਹਦਾ ਅਸਤੀਫਾ ਪ੍ਰਵਾਨ ਵੀ ਕਰ ਲਿਆ ਔਰ ਇਹ ਵੀ ਪਤਾ ਲੱਗਿਆ ਕਿ ਉਹਨੂੰ ਜਿਹੜੀ ਕੋਠੀ ਚੰਡੀਗੜ੍ਹ 'ਚ ਦਿੱਤੀ ਸੀ ਉਹ ਮਿੰਟੋਸ ਕੈਂਟਾ 'ਚ ਉਹਦਾ ਸਫਾਇਆ ਕਰਕੇ ਆਪਦਾ ਬਿਸਤਰਾ ਗੋਲ ਕਰਕੇ ਉਹ ਦਿੱਲੀ ਨੂੰ ਚੱਲਿਆ ਕਾਰਨ ਬੜਾ ਸਿੰਪਲ ਹੈ ਕਿ ਹੀ ਵਾਸ ਕਲੈਕਟਿੰਗ ਮਨੀ ਇਹ ਪੈਸੇ ਇਕੱਠੇ ਕਰ ਰਿਹਾ ਸੀਗਾ ਆਮ ਆਦਮੀ ਪਾਰਟੀ ਲਈ ਔਰ ਉਹ ਉਸ ਗੱਲ ਦਾ ਈਡੀ ਨੇ ਪਰਦਾ ਫਾਸ਼ ਕੀਤਾ ਔਰ ਬੜੀ ਛੇਤੀ ਖਬਰ ਆਊਗੀ ਕਿ ਇਹ ਸਤਿਆ ਗੋਪਾਲ ਵੀ ਇਹ ਫੜੇ ਜਾਣੇ ਆ ਤੇ ਮੈਂ ਕਹਿੰਦਾ ਕੱਲਾ ਇੱਥੇ ਨਾ ਕੰਮ ਰੁਕੇ ਫਿਰ ਜਿੱਥੇ ਕੇਜਰੀਵਾਲ ਦੀ ਪੁੱਛ ਕੇ ਚੋਣਨੀ ਤੇ ਭਗਵੰਤ ਮਾਨ ਦੀ ਵੀ ਹੋਵੇ ਕਿ ਇਹ ਜਿਹੇ ਦੀ ਕੁਆਲਿਫਿਕੇਸ਼ਨ ਕੀ ਸੀ ਇਹਨੂੰ ਲਾਇਆ ਕਿਉਂ ਕਿ ਇਸ ਤੋਂ ਪਹਿਲਾਂ ਜਿਹੜੇ ਅਫਸਰ ਸਨ ਨਵਰੀਤ ਸਿੰਘ ਕੰਗ ਜਿਹੜੇ ਬੜੇ ਆਲਾ ਅਫਸਰ ਰਏ ਆ ਪੰਜਾਬ ਨਾਲ ਸੰਬੰਧਿਤ ਹੈ ਉਹੋ ਜੀ ਜਗ੍ਹਾ ਤੇ ਪੰਜਾਬ ਦੀਆਂ ਪੋਸਟਾਂ ਤੇ ਦਿੱਲੀ ਤੋਂ ਲਿਆ ਕੇ ਲਾਉਣ ਦੀ ਕੀ ਲੋੜ ਪਈ ਹੈ ਲੋਡ ਸਿਰਫ ਇੱਕ ਹੈ ਕਿ ਇਹਨਾਂ ਤੋਂ ਗਲਤ ਕੰਮ ਕਰਾਉਣਾ ਪੈਸੇ ਕਲੈਕਸ਼ਨ ਕਰਾਉਣੀ ਆ ਔਰ ਇਹ ਸਿੱਧਾ ਹੀ ਹੌਟਲਾਈਨ ਨੇ ਤੋਂ ਭਗਵੰਤ ਮਾਲ ਐਂਡ ਅਰਵਿੰਦ ਕੇ ਇਹ ਵੀ ਆਲਸੋ ਮੈਂ ਡਿਮਾਂਡ ਕਰਦਾ ਹਾਂ ਸੈਂਟਰ ਗਵਰਨਮੈਂਟ ਤੋਂ ਕਿ ਏਡੀ ਦੀ ਜਾਂਚ ਸੀਬੀਆਈ ਦੀ ਜਾਂਚ ਇਹਦੀ ਵੀ ਹੋਵੇ ਤੇ ਨਾਲ ਇਹਨਾਂ ਨੂੰ ਜਿਹੜੀ ਅਪਾਇੰਟਿੰਗ ਅਥਾਰਟੀ ਆ ਉਹਨਾਂ ਦੀ ਵੀ ਹੋਵੇ ਕਿ ਪੈਸੇ ਲੁੱਟਦਾ ਮਾਲ ਗਿਆ ਕਿੱਥੇ